ਸ਼ਰਵਨ ਸੁਣੀਜੈ ਅੰਮ੍ਰਿਤ ਕਥਾ, ਸ਼ਰਵਨ ਸੁਣੀਜੈ ਅੰਮ੍ਰਿਤ ਕਥਾ, ਜਾਸ ਸੁਣੀ ਮਨ ਹੋਏ ਆਨੰਦਾ। ਜਾਸ ਸੁਣੀ ਮਨ ਹੋਏ ਆਨੰਦਾ, ਦੂਖ ਰੋਗ ਮਨ ਸਗਲੇ ਲਥਾ, ਦੂਖ ਰੋਗ ਮਨ ਸਗਲੇ ਲਥਾ। ਦਿਨਸ ਰੈਣ ਹਰ ਕੀਰਤਨ ਗਾਈਐ, ਦਿਨਸ ਰੈਣ ਹਰ ਕੀਰਤਨ ਗਾਈਐ। ਸੋ ਜਨ ਜਮ ਕੀ ਵਾਟ ਨ ਪਾਈਐ। ਸੋ ਜਨ ਜਮ ਕੀ ਵਾਟ ਨ ਪਾਈਐ, ਦਿਨਸ ਰੈਣ ਹਰ ਕੀਰਤਨ ਗਾਈਐ, ਦਿਨਸ ਰੈਣ ਹਰ ਕੀਰਤਨ ਗਾਈਐ, ਦਿਨਸ ਰੈਣ ਹਰ ਕੀਰਤਨ ਗਾਈਐ, ਦਿਨਸ ਰੈਣ ਹਰ ਕੀਰਤਨ ਗਾਈਐ। ਸ਼ਰਵਨ ਸੁਣੀਜੈ ਅੰਮ੍ਰਿਤ ਕਥਾ, ਸ਼ਰਵਨ ਸੁਣੀਜੈ ਅੰਮ੍ਰਿਤ ਕਥਾ, ਜਾਸ ਸੁਣੀ ਮਨ ਹੋਏ ਆਨੰਦਾ। ਜਾਸ ਸੁਣੀ ਮਨ ਹੋਏ ਆਨੰਦਾ, ਦੂਖ ਰੋਗ ਮਨ ਸਗਲੇ ਲਥਾ, ਦੂਖ ਰੋਗ ਮਨ ਸਗਲੇ ਲਥਾ। ਦਿਨਸ ਰੈਣ ਹਰ ਕੀਰਤਨ ਗਾਈਐ, ਦਿਨਸ ਰੈਣ ਹਰ ਕੀਰਤਨ ਗਾਈਐ। ਸੋ ਜਨ ਜਮ ਕੀ ਵਾਟ ਨ ਪਾਈਐ। ਸੋ ਜਨ ਜਮ ਕੀ ਵਾਟ ਨ ਪਾਈਐ, ਦਿਨਸ ਰੈਨ ਹਰ ਕੀਰਤਨ ਗਾਏ। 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 ਸ਼ਰਵਨ ਸੁਣੀਜੈ ਅੰਮ੍ਰਿਤ ਕਥਾ। ਸ਼ਰਵਨ ਸੁਣੀਜੈ ਅੰਮ੍ਰਿਤ ਕਥਾ। ਜਾਸ ਸੁਣੀ ਮਨ ਹੋਏ ਆਨੰਦਾ। ਜਾਸ ਸੁਣੀ ਮਨ ਹੋਏ ਆਨੰਦਾ। ਦੁਖ ਰੋਗ ਮਨ ਸਗਲੇ ਲਥਾ। ਦੁਖ ਰੋਗ ਮਨ ਸਗਲੇ ਲਥਾ। ਦਿਨਸ ਰੈਣ ਹਰ ਕੀਰਤਨ ਗਾਈਐ। ਦਿਨਸ ਰੈਣ ਹਰ ਕੀਰਤਨ ਗਾਈਐ। ਸੋ ਜਨ ਜਮ ਕੀ ਵਾਟ ਨ ਪਾਈਐ। ਸੋ ਜਨ ਜਮ ਕੀ ਵਾਟ ਨ ਪਾਈਐ। ਦਿਨਸ ਰੈਨ ਹਰ ਕੀਰਤਨ ਗਾਏ। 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 ਸ਼ਰਵਨ ਸੁਣੀਜੈ ਅੰਮ੍ਰਿਤ ਕਥਾ। ਸ਼ਰਵਨ ਸੁਣੀਜੈ ਅੰਮ੍ਰਿਤ ਕਥਾ। ਜਾਸ ਸੁਣੀ ਮਨ ਹੋਏ ਆਨੰਦਾ।
ਜਾਸ ਸੁਣੀ ਮਨ ਹੋਏ ਆਨੰਦਾ, ਦੁਖ ਰੋਗ ਮਨ ਸਗਲੇ ਲਥਾ। ਦੁਖ ਰੋਗ ਮਨ ਸਗਲੇ ਲਥਾ। ਦਿਨਸ ਰੈਣ ਹਰ ਕੀਰਤਨ ਗਾਈਐ, ਦਿਨਸ ਰੈਣ ਹਰ ਕੀਰਤਨ ਗਾਈਐ। ਸੋ ਜਨ ਜਮ ਕੀ ਵਾਟ ਨ ਪਾਈਐ। ਸੋ ਜਨ ਜਮ ਕੀ ਵਾਟ ਨ ਪਾਈਐ। ਦਿਨਸ ਰੈਣ ਹਰ ਕੀਰਤਨ ਗਾਈਐ, ਦਿਨਸ ਰੈਣ ਹਰ ਕੀਰਤਨ ਗਾਈਐ, ਦਿਨਸ ਰੈਣ ਹਰ ਕੀਰਤਨ ਗਾਈਐ, ਦਿਨਸ ਰੈਣ ਹਰ ਕੀਰਤਨ ਗਾਈਐ।
ਪੜਾਅ ਪਰ ਪੜਾਅ ਪੰਜ ਪਿਆਰਿਆਂ ਦੀ ਅਗਵਾਈ ਹੇਠ, ਗੁਰੂ ਸਾਹਿਬਾਂ ਦੀ ਛਤਰ ਛਾਇਆ ਹੇਠ ਸੁਬਾਹ ਤੋਂ ਲੈ ਕੇ ਗੁਰਬਾਣੀ ਦਾ ਆਨੰਦ ਮਾਣਦੇ ਹੋਏ, ਪਿੰਡ ਦੀਆਂ ਪਰਿਕਰਮਾ ਕਰਦੇ ਹੋਏ ਉਸ ਪੜਾਅ ਤੇ ਬੈਠੇ ਹਾਂ ਜਦੋਂ ਦਾਸ ਨੇ ਸ਼ੁਰੂ ਦੇ ਵਿੱਚ ਨਗਰ ਕੀਰਤਨ ਦੀ ਆਰੰਭਤਾ ਕੀਤੀ ਸੀ। ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਉਸ ਟਾਈਮ ਖਜ਼ਾਨਚੀ ਸੂਬੇਦਾਰ ਮਹਿੰਦਰ ਸਿੰਘ ਹੁੰਦੇ, ਜਿਹਨੇ ਸਟੇਜ ਸੈਕਟਰੀ ਸਾਂਭੀ ਸੀ। ਅੱਜ ਮੈਨੂੰ ਯਾਦ ਆਉਂਦਾ, ਸਰਪੰਚ ਜਸਵੰਤ ਸਿੰਘ ਜੌਹਰ ਦੇ ਅੱਜ ਨਿਵਾਸ ਵਿਖੇ ਆਪਾਂ ਬੈਠੇ ਆ। ਉਹਨਾਂ ਨੇ ਬੜਾ ਚਾਅ ਕੀਤਾ ਔਰ ਸੰਗਤਾਂ ਦਾ ਸਤਿਕਾਰ ਕੀਤਾ। ਉਦੋਂ ਕਿ ਨਗਰ ਕੀਰਤਨ ਦਾ ਇੰਨਾ ਨਹੀਂ ਸੀ ਆਪਣੇ ਨਗਰ ਦੇ ਵਿੱਚ। ਵੱਡੇ ਗੁਰੂ ਘਰ ਵਾਲੇ ਵੀ ਬਾਅਦ ਚ ਕਰਨ ਲੱਗੇ ਆ। ਸਮਾਂ ਯਾਦ ਆ ਜਾਂਦਾ ਹੈ। ਅੱਜ ਉਸੇ ਤਰ੍ਹਾਂ ਉਹਦੇ ਘਰ ਦੇ ਮੂਹਰੇ ਆਪਾਂ ਗੁਰੂ ਦੀ ਸਤਿਕਾਰਯੋਗ ਅਗਵਾਈ ਰਹਿਨਮਾਈ ਹੇਠ ਸੰਗਤਾਂ ਗੁਰੂ ਸਾਹਿਬ ਦਾ ਆਨੰਦ ਮਾਣ ਰਹੀਆਂ ਹਨ। ਹੁਣ ਆਪਣੇ ਤੀਸਰੀ ਜਥਾ ਸੁਬਾਹ ਤੋਂ ਲੈ ਕੇ ਗੁਰਬਾਣੀ ਸ੍ਰੀ ਗੁਰੂ ਰਵਿਦਾਸ ਭਗਤ ਜੀ ਦਾ ਇਤਿਹਾਸ ਸਰਵਣ ਕਰਵਾ ਰਹੇ ਹਨ। ਹੁਣ ਇਹਨਾਂ ਪਾਸੋਂ ਅੱਗੇ ਇਤਿਹਾਸ ਦੀ ਕੜੀ ਤੋਰੀ ਜਾਵੇਗੀ। ਸੰਗਤਾਂ ਨੇ ਬੜੇ ਪਿਆਰ ਤੇ ਸਤਿਕਾਰ ਦੇ ਨਾਲ ਬੈਠੇ ਰਹਿਣਾ। ਸੰਗਤਾਂ ਵਧਾਈ ਦੇ ਪਾਤਰ ਹਨ। ਸਵੇਰ ਤੋਂ ਲੈ ਕੇ ਚੁੱਪ ਦਾ ਦਾਨ ਬਖਸ਼ ਕੇ ਸੁਣਿਆ ਹੈ ਔਰ ਸਮਾਂ ਜ਼ਿਆਦਾ ਆਪਣੇ ਕੋਲੇ ਨਹੀਂ ਹੈ, ਫਿਰ ਵੀ ਆਪਾਂ ਘੰਟਾ ਕੁ ਲਾਵਾਂਗੇ। ਉਸ ਤੋਂ ਬਾਅਦ ਆਪਾਂ ਕੋਈ ਪੰਜ ਸੱਤ ਮਿੰਟ ਇੱਧਰ ਉੱਧਰ ਹੋਈ ਤਾਂ ਆਪਾਂ ਕਵੀਸ਼ਰੀ ਦਾ ਜਥੇ ਨੂੰ ਆਪਾਂ ਦੱਸ ਦੇਵਾਂਗੇ। ਹੁਣ ਸਰਵਣ ਕਰਨਗੇ ਆਪਣਾ ਨੂੰ ਰੂਪ ਸਿੰਘ ਅਲਬੇਲਾ, ਸਰਵਣ ਕਰੋ।
ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ, ਵਾਹਿਗੁਰੂ ਜੀ, ਵਾਹਿਗੁਰੂ। ਪਹਿਲਾ ਦੁਖੀ ਜਹਾਨ ਤੇ ਓ ਬੰਦਾ, ਜਿਹੜਾ ਜੀ ਜੀ ਦਾ ਕਰਜ਼ਦਾਰ ਹੋਵੇ। ਦੂਜਾ ਦੁਖੀ ਜਹਾਨ ਤੇ ਉਹ ਬੰਦਾ, ਜਿਹਦਾ ਪੁੱਤ ਨਾ ਆਗਿਆਕਾਰ ਹੋਵੇ। ਆ ਤੀਜਾ ਦੁਖੀ ਜਹਾਨ ਤੇ ਉਹ ਬੰਦਾ, ਜਿਹਦੇ ਘਰੇ ਕਲਸਰੀ ਨਾਰ ਹੋਵੇ। ਚੌਥਾ ਦੁਖੀ ਜਹਾਨ ਤੇ ਉਹ ਬੰਦਾ, ਆ ਜਿਹਦਾ ਰੱਬ ਦੇ ਨਾਲ ਨਾ ਪਿਆਰ ਹੋਵੇ।
ਗੁਰੂ ਚਰਨਾਂ ਦੇ ਨਾਲ ਮਨ ਜੋੜ ਕੇ ਰਸਨਾ ਪਵਿੱਤਰ ਕਰੀਏ। ਨਗਰ ਕੀਰਤਨ ਦੀ ਹਾਜ਼ਰੀ ਸੰਗਤਾਂ ਤਨ ਮਨ ਧਨ ਦੇ ਨਾਲ ਭਰ ਰਹੀਆਂ ਨੇ। ਕਿਤੇ ਬ੍ਰੈਡ ਨੇ, ਕਿਤੇ ਬਦਾਨਾ ਚਾਹ, ਪਰ ਸੰਗਤ ਸੁਣਦੀ ਵੀ ਬਹੁਤ ਸਤਿਕਾਰ ਨਾਲ, ਮਾਣ ਵੀ ਸੰਗਤ ਬੜਾ ਕਰ ਰਹੀ ਹੈ। ਇੱਕ ਗੱਲ ਦਾ ਬੜਾ ਅਫਸੋਸ ਹੈ, ਫਤਿਹ ਨਹੀਂ ਬੋਲਦੀ। ਫਸਲ ਨੂੰ ਕਿਵੇਂ ਲੱਗੇਗਾ? ਗੁਰੂ ਨਾਨਕ ਦੇਵ ਮਹਾਰਾਜ ਕਹਿੰਦੇ, ਪਾੜਿਓ ਸੂਰਜ ਧਰਤੀ, ਮੇਰੀ ਖੇਤੀ ਤਾਂ ਦੋ ਢਾਈ ਸੌ ਮੀਲ ਤੇ, ਸੂਰਜ ਧਰਤੀ ਨਾਲੋਂ ਨੌ ਕਰੋੜ ਅਠੱਤੀ ਹਜ਼ਾਰ ਮੀਲ ਦੂਰ ਹੈ, ਤੇ ਤੁਹਾਡਾ ਪਾਣੀ ਸੂਰਜ ਤੱਕ ਜਾਵੇਗਾ ਤੇ ਮੇਰਾ ਪਾਣੀ ਤਾਂ ਬੜਾ ਸੁਖਾਲੇ ਹੀ ਪਹੁੰਚ ਜਾਏਗਾ। ਹੁਣ ਇਧਰ ਲਓ ਜੀ, ਜਿੱਥੇ ਮੀਰਾ ਬਾਈ ਜਾਂਦੀ ਹੈ, ਨਾਲ ਇਹਦੇ ਭੇਜੀ, ਨਾਲ ਕਰਮਾ ਬਾਈ, ਦੋਏ ਸਹੇਲੀਆਂ ਵਿਦਵਾਨ ਭੇਜੇ ਨੇ। ਜਦੋਂ ਬੜੇ ਬੜੇ ਸੰਤ ਖਾੜੇ, ਤੇ ਜਿੱਥੇ ਮੀਰਾ ਜਾਂਦੀ ਹੈ ਉਹਦੇ ਕੋਲੋਂ ਧਨ ਦੌਲਤ ਤੇ ਸੋਨਾ ਚਾਂਦੀ ਲੁੱਟ ਕੇ ਵਿਹਲੀ ਕਰ ਦਿੰਦੇ। ਲਓ ਜੀ, ਆਖਰ ਗੱਲ ਮੁੱਕਦੀ ਕਰੀਏ ਇਤਿਹਾਸ ਤੋਂ ਮੈਂ ਪਹਿਲਾਂ ਬੇਨਤੀ ਕਰੀ, ਬਹੁਤ ਲੰਮੇ ਨੇ, ਆਪਾਂ ਸਮੇਂ ਦੇ ਨਾਲ ਵਿਚਾਰ ਕਰਾਂਗੇ। ਸੁਣੀਏ ਫਿਰ ਮੀਰਾ ਬਾਈ ਵਿਚਾਰੀ, ਇੱਕ ਤਾਂ ਦਿਲ ਦੇ ਵਿੱਚ ਵਿਜੋਗ ਹੈ, ਦੂਜਾ ਪੱਲਾ ਹੋ ਗਿਆ ਖਾਲੀ, ਸੋਨਾ ਚਾਂਦੀ ਜਿੰਨਾ ਗਹਿਣਾ ਗੱਟਾ ਪਖੰਡੀ ਲੋਕਾਂ ਨੇ ਲੁੱਟ ਕੇ ਮੀਰਾ ਨੂੰ ਵਿਹਲੇ ਕਰ ਦਿੱਤਾ। ਲਓ ਜੀ, ਤੁਰੀ ਆ ਰਹੀ, ਤੁਰੀ ਆ ਰਹੀ ਹੈ, ਮਨ ਉਦਾਸ, ਵਿਚਾਰਾਂ ਵੀ ਮੈਂ ਤਾਂ ਕਹਿੰਦੀ ਸੀ ਮੈਨੂੰ ਕੋਈ ਐਸਾ ਰੱਬ ਦਾ ਪਿਆਰਾ ਮਿਲੇ ਜਿਹੜਾ ਮੇਰੇ ਟੁੱਟੇ ਦਿਲ ਨੂੰ ਸਹਾਰਾ ਦੇਵੇ, ਪਰ ਮੇਰੇ ਤਾਂ ਇਹ ਜਿੰਨੇ ਵੀ ਮੈਨੂੰ ਮਿਲਦੇ ਨੇ ਮਾਇਆ ਤੋਂ ਬਗੈਰ ਕੋਈ ਗੱਲ ਕਰਦੇ ਹੀ। ਆਖਰ ਦੇ ਵਿੱਚ ਕੁਝ ਯਾਤਰੀ ਮਿਲੇ, ਉਹਨਾਂ ਨੇ ਸਤਿਗੁਰ ਰਵਿਦਾਸ ਜੀ ਦੀ ਪ੍ਰਸ਼ੰਸਾ ਕਰੀ। ਸੰਗਤ ਸੋਬਤ ਮਿਲਦੀ ਹੈ ਜੀ। ਸਿਆਣੇ ਜਿਵੇਂ ਕਹਿੰਦੇ ਨੇ ਵੀ ਲੱਕੜੀ ਦੇ ਸੰਗ ਲੋਹਾ ਤਰ ਜਾਂਦਾ। ਉਹ ਯਾਤਰੀਆਂ ਨੇ ਗੱਲ ਕਰੀ ਸਤਿਗੁਰ ਰਵਿਦਾਸ ਜੀ ਦੀ, ਕਹਿੰਦੇ ਜੇ ਕੇਵਲ ਤੇ ਕੇਵਲ ਇੱਕ ਪ੍ਰਮਾਤਮਾ ਨੂੰ ਮੰਨਣ ਵਾਲਾ ਤੇ ਇੱਕ ਪ੍ਰਮਾਤਮਾ ਦੀ ਉਸਤਤੀ ਕਰਨ ਵਾਲਾ ਕੇਵਲ ਤੇ ਕੇਵਲ ਸਤਿਗੁਰ ਰਵਿਦਾਸ ਕਾਂਸੀਪੁਰੀ ਬਨਾਰਸ ਦੇ ਵਿੱਚ ਰਹਿੰਦਾ। ਲਓ ਸੁਣੀਏ, ਫਿਰ ਮਨ ਬਣ ਗਿਆ ਬਾਵਰਾ। ਕਿਵੇਂ ਬਣਿਆ ਜੀ? ਜਿਵੇਂ ਟੇਰ ਲੱਗਦੀ ਹੈ ਪਪੀਹੇ ਦੀ, ਕਿੰਨੀਆਂ ਨਦੀਆਂ, ਕਿੰਨੇ ਨਾਲੇ, ਕਿੰਨੇ ਟਿਊਬਵੈਲ, ਕਿੰਨੇ ਮੋਟਰ ਚੱਲਦੀਆਂ, ਪਾਣੀ ਦਾ ਕਿੱਡਾ ਪ੍ਰਬੰਧ ਹੈ। ਜੇ ਪਪੀਹਾ ਤੜਫ ਕਰਦਾ, ਆਸ ਕਰਦਾ, ਬਾਰਿਸ਼ ਦੀ ਬੂੰਦ ਦੀ ਕਰਦਾ, ਬਾਰਿਸ਼ ਦੀ ਬੂੰਦ ਤੋਂ ਬਗੈਰ ਪਪੀਹੇ ਦੀ ਆਸ ਨਹੀਂ ਬੁੱਝਦੀ। ਲਓ ਸੁਣੋ, ਫਿਰ ਮੀਰਾ ਕਾਂਸੀਪੁਰੀ ਬਨਾਰਸ ਦੇ ਵਿੱਚ ਬਾਵਰੀ ਬਣ ਕੇ ਆਓ ਸਤਿਗੁਰ ਰਵਿਦਾਸ ਜੀ ਦੇ ਅੱਡੇ ਦੀ ਖੋਜ ਕਿਵੇਂ ਕਰਦੀ ਹੈ, ਉਹ ਗਾਥਾ ਨੂੰ ਕਵੀਸ਼ਰ ਜਥਾ ਹੈ ਇੰਜ ਦੱਸਦਾ।
ਸ਼ੋਭਾ ਸੁਣ ਤੁਰ ਪਈ ਛੇਤੀ, ਦੇਰੀ ਨਾ ਲਾਈ ਐ। ਕਾਂਸੀ ਵਿੱਚ ਪਹੁੰਚੀ ਜਾ ਕੇ ਰਾਜੇ ਦੀ ਜਾਈ ਐ। ਕਾਂਸੀ ਵਿੱਚ ਪਹੁੰਚੀ ਜਾ ਕੇ ਰਾਜੇ ਦੀ ਜਾਈ ਐ। ਫਿਰਦੀ ਹੈ ਜਿੰਦ ਤੜਫਦੀ, ਫਿਰਦੀ ਹੈ ਜਿੰਦ ਤੜਫਦੀ, ਬੀਤੇ ਕਈ ਮਾਸ ਜੀ। ਫਿਰਦੀ ਹੈ ਪੁੱਛਦੀ ਮੀਰਾ ਕਿੱਥੇ ਰਵਿਦਾਸ ਜੀ। ਕਾਂਸੀ ਵਿੱਚ ਫਿਰੇ ਭਾਲਦੀ,
ਲੋਕੀ ਸਭ ਦੂਰ ਦੂਰ ਤੋਂ ਦਰਸ਼ਨ ਨੂੰ ਆਉਂਦੇ ਨੇ, ਲੈ ਕੇ ਉਹ ਨਾਮ ਦਾਨ ਜੀ ਸੱਚਾ ਦਰ ਪਾਉਂਦੇ ਨੇ। ਚੱਲਦਾ ਹੈ ਲੰਗਰ ਹਰਦਮ, ਚੱਲਦਾ ਹੈ ਲੰਗਰ ਹਰਦਮ, ਮਿਲਦਾ ਗਰਾਸ ਜੀ। ਫਿਰਦੀ ਹੈ ਪੁੱਛਦੀ ਮੀਰਾ ਕਿੱਥੇ ਰਵਿਦਾਸ ਜੀ, ਫਿਰਦੀ ਹੈ ਪੁੱਛਦੀ ਮੀਰਾ।
ਦੱਸਦਾ ਹੈ ਇੱਕੋ ਮਾਰਗ ਭਰਮਾਂ ਵਿੱਚ ਪਾਵੇ ਨਾ, ਦੱਸਦਾ ਹੈ ਇੱਕੋ ਮਾਰਗ ਭਰਮਾਂ ਵਿੱਚ ਪਾਵੇ ਨਾ। ਦਰ ਤੇ ਜੋ ਦੁਖੀਆ ਆ ਜੇ ਖਾਲੀ ਕੋਈ ਜਾਵੇ ਨਾ। ਨਜ਼ਰਾਂ ਨਾਲ ਪਾ ਦਿੰਦੇ ਨੇ, ਨਜ਼ਰਾਂ ਨਾਲ ਪਾ ਦਿੰਦੇ ਨੇ ਮੋਇਆਂ ਵਿੱਚ ਸਵਾਸ ਜੀ। ਫਿਰਦੀ ਹੈ ਪੁੱਛਦੀ ਮੀਰਾ ਕਿੱਥੇ ਰਵਿਦਾਸ ਜੀ, ਕਾਂਸੀ ਵਿੱਚ ਫਿਰੇ ਪਾਲਦੀ।
ਨਿੰਦਕਾਂ ਦੇ ਟੋਲੇ ਆ ਕੇ ਬੂਹੇ ਵਿੱਚ ਬਹਿ ਜਾਂਦੇ ਆ, ਤੁਰਦੇ ਮੂੰਹ ਨੀਵਾਂ ਕਰਕੇ ਝੂਠੇ ਜਦ ਪੈ ਜਾਂਦੇ ਆ, ਪਲ ਵਿੱਚ ਉਹ ਕਰ ਦਿੰਦੇ ਨੇ ਦੁੱਖੜਿਆਂ ਦਾ ਨਾਸ ਜੀ। ਫਿਰਦੀ ਹੈ ਪੁੱਛਦੀ ਮੀਰਾ ਕਿੱਥੇ ਰਵਿਦਾਸ, ਫਿਰਦੀ ਹੈ ਪੁੱਛਦੀ ਮੀਰਾ ਕਿੱਥੇ ਰਵਿਦਾਸ ਜੀ, ਫਿਰਦੀ ਹੈ ਪੁੱਛਦੀ ਮੀਰਾ।
ਬਰਮਾ ਤੇ ਵਿਸ਼ਨੂੰ ਸ਼ਿਵ ਜੀ ਕਾਂਸੀ ਵਿੱਚ ਆਏ ਸੀ, ਹੁਣ ਤੂੰ ਤੁਧ ਚੁਗਲਾ ਭਗਤਾ ਬਾਚਨ ਸੁਣਾਏ ਸੀ। ਕਾਂਸੀ ਵਿੱਚ ਬਣ ਗਿਆ ਸਾਮਾ, ਕਾਂਸੀ ਵਿੱਚ ਬਣ ਗਿਆ ਸਾਮਾ ਪਰਬਤ ਕੈਲਾਸ ਜੀ। ਫਿਰਦੀ ਹੈ ਪੁੱਛਦੀ ਮੀਰਾ ਕਿੱਥੇ ਰਵਿਦਾਸ ਜੀ, ਕਾਂਸੀ ਵਿੱਚ ਫਿਰੇ ਪਾਲਦੀ।
ਕਰਮਾਂ ਤੇ ਮੀਰਾ ਬਾਈ ਚਰਨਾਂ ਵਿੱਚ ਟਈਆਂ ਨੇ, ਰਹਿਮਤ ਦੀ ਖੈਰ ਮੰਗ ਲਈ ਦੋਵਾਂ ਹੀ ਸਈਆਂ ਨੇ। ਤੀਰਥ ਚਮਕੌਰ ਰੂਪ ਨੇ ਗਾਉਣਾ ਇਤਿਹਾਸ ਜੀ। ਫਿਰਦੀ ਹੈ ਪੁੱਛਦੀ ਮੀਰਾ ਕਿੱਥੇ ਰਵਿਦਾਸ ਜੀ, ਫਿਰਦੀ ਹੈ ਪੁੱਛਦੀ ਮੀਰਾ।
ਸਾਰੀ ਸੰਗਤ ਗੱਜ ਕੇ ਆਖੋ ਜੀ ਸਤਨਾਮ ਸ੍ਰੀ ਵਾਹਿਗੁਰੂ। ਆਓ ਜੀ, ਸਮਾਂ ਸਮਾਪਤ, ਰਹਿੰਦਾ ਇਤਿਹਾਸ ਅਗਲੇ ਪੜਾਅ ਤੇ ਪੜਾਂਗੇ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਵੀ ਇਸੇ ਤਰ੍ਹਾਂ ਨਾਲ ਨਾਲ ਰਹਿ ਕੇ ਆਪਾਂ ਭਾਈ ਅੱਜ ਦੇ ਦਿਨ ਦੀ ਨਗਰ ਕੀਰਤਨ ਦੀ ਹਾਜ਼ਰੀ ਭਰ ਕੇ ਸਤਿਗੁਰੂ ਰਵਿਦਾਸ ਜੀ ਦੀਆਂ ਬੜਿਆਈਆਂ ਲਈਏ। ਸਾਰੀਆਂ ਸੰਗਤਾਂ ਦਾ ਕੋਟਨ ਕੋਟ ਧੰਨਵਾਦ ਜੀ। ਆਓ ਅਗਲੇ ਪੜਾਵਾਂ ਵੱਲ ਚਾਲੇ ਮਾਰੀਏ। ਸਾਰੀ ਸੰਗਤ ਗੱਜ ਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਧਾਰਿਆ। ਕਾਂਚੀ ਦੇ ਵਿੱਚ ਸ੍ਰੀ ਗੁਰੂ ਰਮਦਾਸ ਭਗਤ ਜੀ ਦਾ ਜਨਮ ਦਿਹਾੜਾ ਹੋਇਆ, ਕਬੀਰ ਭਗਤ ਜੀ ਦਾ, ਤਰਲੋਚਨ ਜੀ ਦਾ, ਸੈਨ ਜੀ ਦਾ, ਜਿੰਨੇ ਵੀ ਭਗਤ ਹੋਏ ਨੇ ਕਾਂਚੀ ਦੇ ਵਿੱਚ ਬਹੁਤ ਉੱਚੇ ਸਾਧੂ ਮਹਾਂਪੁਰਸ਼ ਹੋਏ ਨੇ। ਜਦੋਂ ਅਸੀਂ ਕਾਂਚੀ ਦੇ ਵਿੱਚ ਜਾਂਦੇ ਹਾਂ, ਇਹਨਾਂ ਦਾ ਸਥਾਨ ਦੇਖਿਆ ਜਾਂਦਾ ਹੈ, ਘਰ-ਬਾਰ ਦੇਖਿਆ ਜਾਂਦਾ ਹੈ। ਉੱਥੇ ਭਾਈ ਫੇਰ ਪਤਾ ਲੱਗਦਾ ਕਾਂਚੀ ਦੇ ਵਿੱਚ ਜਾ ਕੇ ਜਿਹੜੀਆਂ ਸੰਗਤਾਂ ਜਾਂਦੀਆਂ ਨੇ ਬੜਾ ਆਨੰਦ ਆਉਂਦਾ। ਇਹਨਾਂ ਦੇ ਇਤਿਹਾਸ ਬਾਰੇ ਇੰਨਾ ਮਨ ਜਾਣੀ ਹੋ ਜਾਂਦਾ, ਖੁੱਭ ਜਾਂਦੇ ਨੇ, ਬਹੁਤ ਹੀ ਗਹਿਰਾਈ ਦੇ ਵਿੱਚ ਚਲੇ ਜਾਂਦੇ ਨੇ। ਜਿਹੜੀਆਂ ਬੀਬੀਆਂ ਜਾਂ ਭਾਈ ਜਾਂ ਬਜ਼ੁਰਗ ਉੱਥੇ ਕਾਂਚੀ ਦੇ ਵਿੱਚ ਜਾਂਦੇ ਹਨ, ਉੱਥੇ ਇਤਿਹਾਸ ਬਾਰੇ ਪਤਾ ਲੱਗਦਾ ਹੈ ਇਹ ਕੀ ਜੀਵਨੀ ਹੈ, ਸਾਧੂ ਸੰਤ ਮਹਾਤਮਾ ਦੀ ਕੀ ਦੇਣ ਹੈ ਆਪਣੇ ਦੱਬਲੇ ਕੁਚਲੇ ਲੋਕਾਂ ਨੂੰ। ਉੱਥੇ ਆ ਕੇ ਇਤਿਹਾਸ ਦਾ ਪਤਾ ਲੱਗਦਾ। ਗੁਰੂ ਨਾਨਕ ਦੇ ਨਾਲ ਵੀ ਕਬੀਰ ਜੀ ਦਾ, ਤਰਲੋਚਨ ਦਾ, ਰਮਦਾਸ ਭਗਤ ਜੀ ਦਾ ਉੱਥੇ ਗੋਸ਼ਟੀ ਹੋਈ ਆ, ਗੁਰਦੁਆਰਾ ਸਾਹਿਬ ਬਣਿਆ ਹੈ। ਮੇਰੇ ਨਾਲ ਕੇਸਰ ਸਿੰਘ ਹੁਣੀ ਗਏ ਸੀਗੇ, ਹੋਰ ਵੀ ਸੀਗੇ। ਅਸੀਂ ਉੱਥੇ ਇਤਿਹਾਸ ਦੇਖ ਕੇ ਆਏ ਹਾਂ ਭਾਈ ਆਪਦੇ ਅੱਖੀਂ। ਬਹੁਤ ਵੱਡਾ ਇਤਿਹਾਸ ਆ। ਜੇ ਕਿਸੇ ਨੂੰ ਮੌਕਾ ਮਿਲੇ ਕਾਂਚੀ ਦੇ ਵਿੱਚ ਜਾਣ ਦਾ, ਆਪ ਆਨੰਦ ਮਾਣੋਗੇ ਜ਼ਰੂਰ। ਉੱਥੇ ਜਾ ਕੇ ਆਪਣੇ ਸਤਿਗੁਰਾਂ ਦਾ ਜਨਮ ਦਿਹਾੜਾ ਜੋ ਪਵਿੱਤਰ ਦੇਣਾ ਸਥਾਨ ਹੈ, ਉੱਥੇ ਜਾਣਾ ਆਪਣਾ ਬਣਦਾ ਹੈ। ਇਸ ਪੜਾਅ ਤੇ ਪਹੁੰਚਣਾ ਸੰਗਤਾਂ ਦਾ ਸਰਪੰਚ ਜਸਵੰਤ ਸਿੰਘ ਜੌਹਲ, ਇਹ ਜਿਹੜਾ ਜੌਹਲ ਪਰਿਵਾਰ ਜਿੰਨੀ ਇਹ ਗਲੀ ਹੈ, ਸਰਪੰਚ ਜਸਵੰਤ ਸਿੰਘ ਜੌਹਲ ਵੱਲੋਂ ਇਹ ਭਾਈ ਸਮੋਸੇ ਚਾਹ ਦਾ ਲੰਗਰ ਉਹਨਾਂ ਵੱਲੋਂ ਲਾਇਆ ਗਿਆ। ਅਸੀਂ ਧੰਨਵਾਦ ਕਰਦੇ ਹਾਂ ਇਸ ਪਰਿਵਾਰ ਵਾਲਿਆਂ ਦੇ, ਸਰਪੰਚ ਜਸਵੰਤ ਸਿੰਘ ਜੌਹਲ, ਸਮੁੱਚੇ ਜੌਹਲ ਪਰਿਵਾਰ ਦਾ, ਕਿਉਂ ਬੜਾ ਮਾਣ ਤੇ ਸਤਿਕਾਰ ਦਿੱਤਾ, ਬੜਾ ਸਤਿਕਾਰ ਕੀਤਾ। ਔਰ ਇੱਥੇ ਆ ਕੇ ਵੀ ਜਿਹੜੇ ਪੜਾਅ ਸੀਗੇ ਮਨ ਖੁਸ਼ ਹੋ ਜਾਂਦਾ ਜਦੋਂ ਬੀਬੀਆਂ ਆਨੰਦ ਮਾਣ ਰਹੀਆਂ ਨੇ, ਬਜ਼ੁਰਗ ਬੈਠੇ ਹਨ, ਬੱਚੇ ਬੈਠੇ ਹਨ, ਕੋਈ ਵੀ ਆਵਾਜ਼ ਨਹੀਂ ਆਈ। ਇਹ ਆਪਾਂ ਨੂੰ ਉੱਥੋਂ ਪਤਾ ਲੱਗਦਾ ਸੁਚੱਜੀ ਢੰਗ ਦਾ, ਸੰਗਤਾਂ ਦਾ ਪਿਆਰ ਦਾ ਗੁਰੂ ਸਾਹਿਬਾਂ ਨਾਲ। ਤੇ ਐਸੇ ਹੀ ਆਪਾਂ ਗਲੀ ਆ ਕੇ ਉੱਥੇ ਸਮਾਪਤੀ ਕਰਨੀ ਆ ਭਾਈ। ਕਿਉਂ ਉਹ ਸੰਗਤ ਨੇ ਕਹਿਤਾ ਇਹ ਇਲਾਕਾ ਨਹੀਂ ਛੱਡੋ, ਇਸ ਕਰਕੇ ਆਪਾਂ ਉੱਪਰ ਨੂੰ ਘੁੰਮ ਕੇ ਐਸੇ ਗਲੀ ਆ ਕੇ ਆਪਾਂ ਸਮਾਪਤੀ ਪਾਰਕ ਦੇ ਵਿੱਚ ਕਰਾਂਗੇ। ਸਰਪੰਚ ਆਪਣੇ ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਵਡਭਾਗੀਆਂ ਭਾਈ ਇਹ ਪੜਾਅ ਵਾਲੇ, ਜਿਨ੍ਹਾਂ ਨੇ ਆਈਆਂ ਹੋਈਆਂ ਸੰਗਤ ਦਾ ਧੰਨਵਾਦ ਕੀਤਾ। ਹੁਣ ਚਾਲੇ ਪਾਵਾਂਗੇ ਐਵੇਂ ਜਿਵੇਂ ਮਰਜ਼ਾਦਾ ਵਿੱਚ ਰਹਿੰਦਿਆਂ ਹੋਇਆਂ।
ਵਾਹਿਗੁਰੂ ਜੀ। ਨਗਰ ਕੀਰਤਨ ਦੀ ਸੰਗਤ ਦੇ ਲਈ ਚਾਹ ਅਤੇ ਸਮੋਸਿਆਂ ਦਾ ਲੰਗਰ ਲਾਇਆ ਗਿਆ ਹੈ ਜੀ ਪਰਿਵਾਰਾਂ ਵੱਲੋਂ। ਵਿਸ਼ੇਸ਼ ਤੌਰ ਤੇ ਧੰਨਵਾਦ ਜੀ ਜਸਵੰਤ ਸਿੰਘ ਸਰਪੰਚ ਜੌਹਲ ਅਤੇ ਕਰਮ ਸਿੰਘ ਜੌਹਲ ਉਹਨਾਂ ਦਾ, ਅਤੇ ਨਾਲ ਹੀ ਆਂਢ ਗੁਆਂਢ ਦੇ ਸਾਰੇ ਪਰਿਵਾਰਕ ਮੈਂਬਰਾਂ ਦਾ ਬਹੁਤ ਬਹੁਤ ਧੰਨਵਾਦ ਜੀ। ਜੌਹਲ ਪੱਤੀ ਵੱਲੋਂ ਨਗਰ ਕੀਰਤਨ ਦੀ ਜੋ ਸਾਰੀ ਸਮੁੱਚੀ ਸੰਗਤ ਹੈ ਉਸ ਦੇ ਲਈ ਚਾਹ ਅਤੇ ਸਮੋਸਿਆਂ ਦਾ ਲੰਗਰ ਲਾਇਆ ਗਿਆ ਹੈ। ਬਹੁਤ ਬਹੁਤ ਧੰਨਵਾਦ ਸਾਰੀ ਸੰਗਤ ਦਾ ਜੀ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਜਿਉ ਕਰ ਸੂਰਜ ਨਿਕਲ ਲਿਆ, ਤਾਰੇ ਛਪ ਅੰਧੇਰ ਕਲੋਆ। ਤਾਰੇ ਛਪ ਅੰਧੇਰ ਕਲੋਆ, ਤਾਰੇ ਛਪ ਅੰਧੇਰ ਕਲੋਆ। ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ। ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ।